ਸਰ, ਕੀ ਲੱਗਦਾ ਵੀ ਇਸ ਤਰ੍ਹਾਂ ਦਾ ਇੰਤਜ਼ਾਮ ਤੁਸੀਂ ਇਸ ਵਾਰ ਕਿਉਂ ਕੀਤੇ ਹੈਗੇ ਜੀ?
ਇਹ ਇੰਤਜ਼ਾਮ ਕਰਨ ਦੀ ਲੋੜ ਇਸ ਕਰਕੇ ਪਈ ਜੀ ਕਿਉਂਕਿ ਪਿਛਲੇ ਸਾਲ ਸਾਡੇ ਘਰ ਦੇ ਅੰਦਰ ਇੱਕ ਫੁੱਟ ਪਾਣੀ ਅੰਦਰ ਕਮਰਿਆਂ 'ਚ ਐਂਟਰ ਕਰ ਗਿਆ। ਇੱਥੇ ਜਿੱਥੇ ਆਪਾਂ ਖੜ੍ਹੇ, ਇੱਥੇ ਦੋ ਢਾਈ ਫੁੱਟ ਪਾਣੀ ਇੱਥੇ ਸੀ, ਇੱਕ ਫੁੱਟ ਕਮਰੇ 'ਚ ਚਲਾ ਗਿਆ ਸੀ। ਕਮਰੇ ਅੰਦਰ ਜਾਣ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਸਾਨੂੰ ਪਤਾ ਨਹੀਂ ਸੀ ਪਾਣੀ ਕਮਰੇ ਦੇ ਅੰਦਰ ਆ ਜਾਊਗਾ, ਨਾ ਹੀ ਸਰਕਾਰ ਵੱਲੋਂ ਨਾ ਕਿਸੇ ਹੋਰ ਏਜੰਸੀ ਨੂੰ ਸਾਨੂੰ ਕੋਈ ਇੰਟੀਮੇਟ ਕੀਤਾ ਗਿਆ ਪਬਲਿਕ ਨੂੰ, ਕਿਸੇ ਨੂੰ ਵੀ ਕੋਈ ਮਿਲਣ ਨਹੀਂ ਕਰਾਈ ਗਈ। ਪਾਣੀ ਅਚਨਚੇਤ ਪਾਣੀ ਅੰਦਰ ਆ ਗਿਆ। ਸੋ ਇਸ ਵਾਰੀ ਪੂਰਾ ਸਾਲ ਨਿਕਲ ਗਿਆ। ਸਰਕਾਰ ਨੂੰ ਬੇਨਤੀ ਕਰਦੇ ਵੀ ਆਪਣਾ ਨਦੀ ਦਾ ਆਪਾਂ ਕੋਈ ਇਲਾਜ ਲੱਭੀਏ, ਕਿਤੇ ਇਹ ਨਾ ਹੋਵੇ ਆਉਂਦੇ ਹੜ੍ਹਾਂ 'ਚ ਫਿਰ ਆਪਾਂ ਖਰਾਬ ਹੋ ਜਾਈਏ। ਕਿਸੇ ਨੇ ਸੁਣੀ ਨਹੀਂ, ਸਾਡਾ ਉਸੇ ਤਰ੍ਹਾਂ ਨਦੀ ਦਾ ਹਾਲ ਮਾੜਾ ਹੋ ਹੋਇਆ ਵਾ। ਸਰਕਾਰ ਕਹਿੰਦੀ ਉੱਨੀ ਸੌ ਤਰਾਨਵੇਂ 'ਚ ਹੜ੍ਹ ਆਇਆ ਸੀ। ਸਾਡਾ ਸਵਾਲ ਇਹ ਹੈ ਕਿ ਤਰਾਨਵੇਂ ਤੋਂ ਬਾਅਦ ਦੋ ਹਜ਼ਾਰ ਤੇਈ 'ਚ ਆਇਆ, ਤੀਹ ਸਾਲਾਂ 'ਚ ਸਰਕਾਰ ਨੇ ਕੀਤਾ ਕੀ ਨਦੀ ਦਾ? ਤਰਾਨਵੇਂ ਵਿੱਚ ਵੀ ਸੇਮ ਪੋਜੀਸ਼ਨ 'ਚ ਨਦੀ ਖੜ੍ਹੀ ਸੀ ਅਤੇ ਤੀਹ ਸਾਲਾਂ ਬਾਅਦ ਵੀ ਉੱਦਾਂ ਖੜ੍ਹੀ ਹੈ। ਤਰਾਨਵੇਂ 'ਚ ਵੀ ਨੁਕਸਾਨ ਕਰ ਗਈ ਅਤੇ ਤੀਹ ਤੇਈ 'ਚ ਵੀ ਖਰਾਬ ਕਰ ਗਈ। ਹੁਣ ਸਾਨੂੰ ਨਹੀਂ ਪਤਾ ਸਰਕਾਰ ਨੇ ਕਦੋਂ ਠੀਕ ਕਰਨਾ, ਨਾ ਹੀ ਕੋਈ ਲੌਂਗ ਟਰਮ ਪਲੈਨਿੰਗ ਹੈ। ਇਸ ਕਰਕੇ ਅਸੀਂ ਆਪਣਾ ਅਰੇਂਜਮੈਂਟ, ਜੇ ਪਿਛਲੇ ਵਾਰੀ ਸਾਡੇ ਘਰਾਂ ਦੇ ਅੰਦਰ ਇੱਕ ਫੁੱਟ ਪਾਣੀ ਆਇਆ, ਅਸੀਂ ਦੋ ਦੋ ਫੁੱਟ ਦੀ ਦੀਵਾਰ ਬਣਾ ਕੇ ਘੱਟੋ ਘੱਟ ਜਿਹੜਾ ਪਾਣੀ ਅੰਦਰ ਜਾਂਦਾ ਉਹਨੂੰ ਰੋਕਿਆ ਜਾਵੇ, ਜਿਹੜਾ ਕੋਈ ਬਾਹਰ ਆਏਗਾ ਉਹ ਆਪੇ ਆ ਕੇ ਨਿਕਲ ਜਾਏਗਾ ਪਾਣੀ।
ਲੇਕਿਨ ਸਰਕਾਰ ਇਸ ਵਕਤ ਕਹਿ ਰਹੀ ਹੈ ਵੀ ਕਹਿੰਦੇ ਸਾਹਮਣੇ ਇੰਤਜ਼ਾਮ ਕੀਤੇ ਹੋਏ ਨੇ ਵੀ ਇਸ ਤਰ੍ਹਾਂ ਦਾ ਸ਼ਾਇਦ ਨਾ ਹੋਵੇ, ਲੇਕਿਨ ਕਿੱਥੇ ਨਾ ਕਿੱਥੇ ਡਰ ਸਤਾ ਰਿਹਾ ਜੀ ਤੁਹਾਨੂੰ।
ਆਪਣਾ ਨੁਕਸਾਨ ਬਚਾਉਣਾ ਜ਼ਰੂਰੀ ਹੈ। ਦੇਖੋ, ਸਰਕਾਰਾਂ ਨੇ ਤਾਂ ਪਿਛਲੇ ਸਾਲ ਵੀ ਕੀਤੇ ਹੋਣਗੇ ਇੰਤਜ਼ਾਮ, ਤਾਂ ਹਰ ਸਾਲ ਹੀ ਕਰਦੇ ਆ। ਪਿਛਲੇ ਸਾਲ ਵੀ ਟੁੱਟ ਕੇ ਪਾਣੀ ਆ ਗਿਆ। ਇਸ ਵਕਤ ਅਸੀਂ ਆਪ ਜਾ ਕੇ ਵੇਖਿਆ ਹੈ, ਸਰਕਾਰ ਦੇ ਐਲਾਨਾਂ ਤੋਂ ਬਾਅਦ ਪੋਜੀਸ਼ਨ ਉੱਥੇ ਦੀ ਉੱਥੇ ਹੀ ਖੜ੍ਹੀ ਹੈ, ਕੋਈ ਕੰਮ ਨਹੀਂ ਹੋਇਆ। ਸਿਵਾਏ ਉਹਦੇ ਕੋਈ ਥੱਲੋਂ ਮਿੱਟੀ ਕੱਢ ਕੇ ਉੱਪਰ ਪਾਤੀ, ਬਰੀਚ ਬੰਦ ਕਰ ਦਿੱਤੀ, ਹੋਰ ਕੋਈ ਕੰਮ ਨਹੀਂ ਹੋਇਆ। ਤੇ ਬਰੀਚ ਤਾਜ਼ੀ ਮਿੱਟੀ ਪਾਈ ਹੈ, ਪਹਿਲੇ ਪਾਣੀ ਨਾਲ ਫਿਰ ਰੁੜ ਜਾਏਗੀ ਤੇ ਪਾਣੀ ਫਿਰ ਸਾਡੇ ਘਰੇ ਅੰਦਰ ਆ ਜਾਏਗਾ। ਅਸੀਂ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਹੈ ਕਿ ਜਿੰਨੇ ਵੀ ਰੈਜ਼ੀਡੈਂਟ ਹੈਗੇ ਸਾਰੇ ਆਪੋ ਆਪਣਾ ਪ੍ਰਬੰਧ ਕਰ ਲੈਣ, ਕਿਉਂਕਿ ਪਿਛਲੀ ਵਾਰੀ ਸਾਰਿਆਂ ਦਾ ਨੁਕਸਾਨ ਹੋਇਆ, ਕਿਸੇ ਨੇ ਸਾਨੂੰ ਆ ਕੇ ਪੁੱਛਿਆ ਤੱਕ ਨਹੀਂ ਹੈ ਵੀ ਆਓ ਤੁਹਾਡਾ ਕਿੰਨਾ ਨੁਕਸਾਨ ਹੋਇਆ, ਕੋਈ ਗਵਰਨਮੈਂਟ ਕੰਪਨਸੇਟ ਕਰਨਾ ਚਾਹੁੰਦੀ ਹੈ। ਸੋ ਪੋਜੀਸ਼ਨ ਸੇਮ ਦੀ ਸੇਮ ਹੈ। ਆਪਣਾ ਨੁਕਸਾਨ ਬਚਾਉਣ ਲਈ ਅਸੀਂ ਆਪਣਾ ਸਮਾਨ ਬਚਾਉਣਾ ਕਿ ਆਪੋ ਆਪਣੇ ਅਰੇਂਜਮੈਂਟ ਹਰ ਕੋਈ ਆਪਣੀ ਲੋੜ ਅਨੁਸਾਰ ਕਰ ਰਿਹਾ।
ਠੀਕ ਸਰ। ਸਰ, ਕੀ ਕਾਰਨ ਹੈ ਵੀ ਜਿਹੜਾ ਤੁਸੀਂ ਅੱਜ ਇਹ ਸਮਾਨ ਜਿਹੜਾ ਹੈਗਾ ਅਹ, ਉੱਪਰ ਚੱਕ ਕੇ ਰੱਖੇ ਹੋਏ ਨੇ ਜੀ ਸਾਰੇ?
ਇਸ ਤਰ੍ਹਾਂ ਹੈ ਕਿ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜੁਲਾਈ ਮਹੀਨੇ ਦੇ ਵਿੱਚ ਜਿਹੜਾ ਹੜ੍ਹ ਆਇਆ ਸੀ, ਉਹ ਬਹੁਤ ਵੱਡੀ ਪੱਧਰ ਤੇ ਹੜ੍ਹ ਆਇਆ ਸੀ ਔਰ ਸਰਕਾਰ ਦੇ ਜਿਹੜੇ ਉਸ ਵੇਲੇ ਵੀ ਕਹਿ ਰਹੇ ਸੀ ਕਿ ਅਸੀਂ ਪ੍ਰਬੰਧ ਕਰ ਲਿਆ, ਉਹ ਸਾਰੇ ਫੇਲ ਹੋ ਗਏ ਸੀ ਉਦੋਂ। ਔਰ ਸਾਡਾ ਅਰਬਨ ਸਟੇਟ, ਚਨਾਰ ਬਾਗ, ਗੋਬਿੰਦ ਬਾਗ ਕਲੋਨੀ, ਇਸ ਤਰ੍ਹਾਂ ਗੋਪਾਲ ਕਲੋਨੀ, ਸ਼ਾਂਤੀ ਨਗਰ, ਇਹ ਬਹੁਤ ਸਾਰੇ ਏਰੀਆ ਨੇ, ਲੋ ਲਾਈਂਗ ਏਰੀਆ ਵੀ ਹੈਗੇ ਆ। ਇਹ ਸਾਰੇ ਜਿਹੜੇ ਆ ਉਹ ਚਾਰ ਤੋਂ ਲੈ ਕੇ ਪੰਜ ਪੰਜ ਫੁੱਟ ਤੱਕ, ਛੇ ਛੇ ਫੁੱਟ ਤੱਕ ਪਾਣੀ 'ਚ ਭਰ ਗਿਆ ਸੀ। ਕਈ ਥਾਵਾਂ ਤੇ ਤਾਂ ਸੱਤ ਸੱਤ ਫੁੱਟ ਪਾਣੀ ਵੀ ਆਇਆ ਸੀ। ਆਪਾਂ ਜਿੱਥੇ ਖੜੇ ਗੱਲ ਕਰ ਰਹੇ ਹਾਂ, ਇਹ ਸਾਡਾ ਕਮਰਾ ਹੈ, ਫੇਜ਼ ਟੂ ਦੇ ਵਿੱਚ ਅਸੀਂ ਆਏ, ਮੇਰਾ ਡਰਾਇੰਗ ਰੂਮ ਹੈ। ਇੱਥੇ ਦੋ ਦੋ ਫੁੱਟ ਪਾਣੀ ਸਾਡੇ ਕਮਰਿਆਂ ਦੇ ਅੰਦਰ ਸੀਗਾ ਔਰ ਸਾਡਾ ਜਿੰਨਾ ਫਰਨੀਚਰ ਸੀਗਾ ਸਾਰਾ, ਸੋਫੇ, ਬੈੱਡ, ਕੁਰਸੀਆਂ, ਟੇਬਲ ਔਰ ਉਹਨਾਂ ਦੇ ਵਿੱਚ ਕੱਪੜੇ ਸੀ ਜਿਹੜੇ ਬੈੱਡਰੂਮ, ਆਪਣੇ ਬੈੱਡ ਦੇ ਵਿੱਚ ਬਾਕਸ ਬੈੱਡ ਸੀਗੇ, ਉਹ ਸਾਰਾ ਬਰਬਾਦ ਹੋ ਗਿਆ। ਔਰ ਉਸ ਤੋਂ ਬਾਅਦ ਸਾਨੂੰ ਉਹ ਸਾਰਾ ਦੁਬਾਰੇ ਬਣਾਉਣਾ ਪਿਆ। ਘੱਟੋ ਘੱਟ ਤਿੰਨ ਤੋਂ ਚਾਰ ਲੱਖ ਦੇ ਵਿੱਚ ਸਾਡਾ ਨੁਕਸਾਨ ਹੋਇਆ। ਔਰ ਉਸ ਤੋਂ ਬਾਅਦ ਹੁਣ ਸਾਲ ਲੰਘ ਗਿਆ, ਸਰਕਾਰ ਕਹਿੰਦੀ ਆਈ ਹੈ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ, ਕਰ ਰਹੇ ਹਾਂ, ਨਦੀ ਦੇ ਬੰਨ ਪੱਕੇ ਕਰ ਰਹੇ ਹਾਂ, ਪਰ ਜੋ ਗਰਾਊਂਡ ਰਿਐਲਿਟੀ ਮੈਂ ਛੇ ਤਾਰੀਖ, ਸੱਤ ਤਰੀਕ ਨੂੰ ਜਾ ਕੇ ਉੱਥੇ ਵੇਖਿਆ ਨਦੀ ਦੇ ਉੱਤੇ, ਦੌਲਤਪੁਰ ਤੋਂ ਲੈ ਕੇ ਡਕਾਲਾ ਬ੍ਰਿਜ ਤੱਕ, ਡਕਾਲੇ ਦਾ ਪੁਲ ਹੈ ਜਿਹੜਾ ਸਾਡਾ ਬੀੜ ਦੇ ਕੋਲੇ, ਜਿਹਨੂੰ ਚਿੜੀਆ ਘਰ ਕਹਿੰਦੇ ਆ, ਉੱਥੋਂ ਨਦੀ ਲੰਘਦੀ ਆ, ਉਹ ਸਿਰਫ ਪੰਜ ਪਰਸੈਂਟ ਕੰਮ ਹੋਇਆ ਜਿਹੜਾ ਮਤਲਬ ਨਦੀ ਦੇ ਉੱਤੇ ਮਹੀਨਾ ਪਹਿਲਾਂ ਇਹਨਾਂ ਨੇ ਜਿਹੜੀ ਆ ਉਹ ਖੱਬੇ ਬੰਨ ਦੇ ਉੱਤੇ ਮਿੱਟੀ ਪਾਈ ਆ। ਇੱਕ ਮਹੀਨੇ ਮਿੱਟੀ ਪਾਉਣ ਨਾਲ ਕਦੇ ਮਿੱਟੀ ਸੈਟਲ ਨਹੀਂ ਹੁੰਦੀ, ਕਿਉਂਕਿ ਜਦੋਂ ਪਿੱਛੋਂ ਬਹੁਤ ਜ਼ਿਆਦਾ ਪਾਣੀ ਆਉਣਾ ਤਾਂ ਉਹਨੇ ਇੱਕ ਵਾਰੀ ਫੇਰ ਢਾਹ ਮਾਰਨੀ ਆ ਔਰ ਉਹਨੂੰ ਤੋੜ ਕੇ ਆ ਜਾਣਾ। ਔਰ ਉੱਥੇ ਕਈ ਥਾਵਾਂ ਤੇ ਪੈਚਸ ਇਸ ਤਰ੍ਹਾਂ ਦੇ ਦਿਸਦੇ ਪਏ ਆ ਕਿ ਕੱਖ ਵੀ ਨਹੀਂ ਹੋਇਆ। ਇਸ ਕਰਕੇ ਅਸੀਂ ਡਰੇ ਹੋਏ ਆ। ਡਰੇ ਹੋਣ ਦੇ ਅਸੀਂ ਦੁਬਾਰੇ ਅਫੋਰਡ ਨਹੀਂ ਕਰ ਸਕਦੇ, ਕੋਈ ਵੀ ਨਹੀਂ ਕਰ ਸਕਦਾ, ਜਿੰਨੇ ਮਰਜ਼ੀ ਪੈਸੇ ਜਿਹਦੇ ਕੋਲੇ ਹੋਣ, ਦੁਬਾਰੇ ਨੁਕਸਾਨ ਝੱਲਣਾ ਆ ਬਿਨਾਂ ਸਾਡੀ ਕੋਈ ਗਲਤੀ ਵੀ ਨਹੀਂ ਹੈਗੀ। ਸੋ ਅਸੀਂ ਇਸ ਕਰਕੇ ਪ੍ਰਬੰਧ ਕੀਤਾ ਕਿ ਬਾਕਸ ਬੈੱਡਾਂ ਦੇ ਥੱਲੇ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਬੈਂਚ ਲਾ ਦਿੱਤੇ ਆ ਬਣਾ ਕੇ, ਤਿੰਨ ਫੁੱਟ ਉੱਚੇ ਆ, ਥੱਲਿਓਂ ਦਸ ਇੰਚ ਦੇ ਆ, ਉੱਪਰੋਂ ਜਿਹੜੇ ਅੱਠ ਇੰਚ ਦੇ ਆ, ਬਹੁਤ ਸੋਲਿਡ ਨੇ। ਅਸੀਂ ਅੱਠ ਅੱਠ ਬੰਦੇ ਬੁਲਾਏ ਔਰ ਬੈੱਡ ਚੁੱਕ ਕੇ ਉਹਨਾਂ ਦੇ ਉੱਪਰ ਰੱਖਤੇ, ਚਾਰ ਚਾਰ ਸਾਈਡਾਂ ਤੇ ਰੱਖਤੀ, ਇੱਕ ਇੱਕ ਵਿੱਚ ਰੱਖਤਾ। ਇਸੇ ਤਰ੍ਹਾਂ ਸੋਫੇ ਜਿਹੜੇ ਆ ਅਸੀਂ ਸੇਵ ਕਰ ਲਿਆ, ਕਿਉਂਕਿ ਸਾਨੂੰ ਇਹ ਡਰ ਹੈ ਕਿ ਮੀਂਹ ਆਏ, ਮੀਂਹ ਤੇ ਆਉਣਾ ਹੀ ਆਉਣਾ, ਕਿਉਂਕਿ ਦਿੱਲੀ ਦੇ ਵਿੱਚ ਅਠਾਸੀ ਸਾਲ ਪੁਰਾਣਾ ਰਿਕਾਰਡ ਟੁੱਟ ਗਿਆ, ਸ਼ਿਮਲੇ ਦੇ ਵਿੱਚ ਮੀਂਹ ਇੰਨਾ ਪੈ ਰਿਹਾ, ਦੇਹਰਾਦੂਨ ਚ, ਬੀਕਾਨੇਰ, ਰਾਜਸਥਾਨ, ਔਰ ਸਰ ਇਹ ਵੀ ਖਬਰਾਂ ਨੇ ਮੌਸਮ ਵਿਭਾਗ ਦੀਆਂ ਕਿ ਇਸ ਵਾਰ ਜਿਹੜਾ ਉਹ ਮੀਂਹ ਜ਼ਿਆਦਾ ਪੈਣਾ। ਸੋ ਉਸ ਨੁਕਸਾਨ ਨੂੰ ਬਚਾਉਣ ਵਾਸਤੇ ਕਿ ਦੁਬਾਰੇ ਫੇਰ ਨਾ ਹੋ ਜਾਵੇ, ਸਰਕਾਰਾਂ ਦੇ ਬਿਆਨਾਂ ਨਾਲ ਤੇ ਸਾਡਾ ਸਮਾਨ ਜਿਹੜਾ ਉਹ ਨਹੀਂ ਬਚਣਾ।
ਮੈਂ ਜੋ ਸਰਕਾਰ ਵਾਅਦੇ ਕਰ ਰਹੇ ਆ, ਐਮਐਲਏ ਵਾਅਦੇ ਕਰ ਰਹੇ ਆ, ਤੇ ਉਹ ਮਤਲਬ ਬਿਲਕੁਲ ਵਿਸ਼ਵਾਸ ਨਹੀਂ ਉਹਨਾਂ ਦੇ ਉੱਤੇ?
ਦੇਖੋ, ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਆ, ਸਾਡੇ ਐਮਐਲਏ ਨੇ ਪਟਿਆਲਾ ਰੂਰਲ ਦੇ, ਉਹ ਇੱਥੇ ਆਏ ਆ, ਉਹਨਾਂ ਨਾਲ ਫੋਟੋਆਂ ਵੀ ਖਿਚਾਈਆਂ ਗਈਆਂ, ਅਖਬਾਰਾਂ 'ਚ ਵੀ ਆਇਆ, ਬੜਾ ਕੁਝ ਆ ਗਿਆ ਕਿ ਅਸੀਂ ਹੜ੍ਹ ਨਹੀਂ ਆਉਣ ਦਿਆਂਗੇ। ਪਰ ਉਹਨਾਂ ਕੋਲੇ ਕਿਹੜਾ ਇਹੋ ਜਿਹੀ ਜਾਦੂ ਦੀ ਛੜੀ ਹੈ ਕਿ ਜਦੋਂ ਹੜ੍ਹ ਆ ਗਿਆ ਰੋਕ ਲੈਣਗੇ? ਕਿਉਂਕਿ ਜਿਹੜਾ ਕੰਮ ਹੋਇਆ ਗਰਾਊਂਡ ਰਿਐਲਿਟੀ ਤੇ, ਜਿਹੜਾ ਨਦੀ ਵਾਲੇ ਨਦੀ ਦੇ ਬੰਨਿਆਂ ਤੇ ਕੰਮ ਹੋਇਆ, ਉਹ ਤਾਂ ਮੈਂ ਖੁਦ ਵੇਖ ਕੇ ਆਇਆ। ਲੋਕਾਂ ਨੂੰ ਸ਼ਾਇਦ ਨਾ ਪਤਾ ਹੋਵੇ, ਲੋਕਾਂ ਨੂੰ ਵੀ ਨਹੀਂ ਵਿਸ਼ਵਾਸ ਹੈਗਾ, ਕਿਉਂਕਿ ਵੇਖਦੇ ਆ ਕਿ ਕੰਮ ਤਾਂ ਇੱਕ ਮਹੀਨਾ ਪਹਿਲਾਂ ਸ਼ੁਰੂ ਕੀਤਾ ਗਿਆ। ਔਰ ਕਹਿੰਦੇ ਹੁਣ ਲੋਕਲ ਅਖਬਾਰ ਦੇ ਵਿੱਚ ਸਾਡੀ ਇੱਕ ਖਬਰ ਆਈ ਹੈ ਜਿਹਨੇ ਲੋਕਾਂ ਨੂੰ ਬਿਲਕੁਲ ਹਿਲਾ ਕੇ ਰੱਖ ਦਿੱਤਾ। ਉਹ ਖਬਰ ਇਹ ਹੈ ਜਗਬਾਣੀ ਦੇ ਵਿੱਚ ਖਬਰ ਸੀ ਲੱਗੀ ਉਹ ਕਿ ਉਹਨਾਂ ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਕੀ ਪ੍ਰਬੰਧ ਕੀਤੇ ਆ? ਉਹ ਕਹਿੰਦੇ ਜੀ ਅਸੀਂ ਨਦੀ ਦੇ ਬੰਨਾਂ ਦੇ ਉੱਤੇ ਮਿੱਟੀ ਪਾ ਦਿੱਤੀ ਆ। ਲੇਕਿਨ ਕਹਿੰਦੇ ਵੀ ਉਹ ਕਹਿੰਦੇ ਲੋਕ ਤਾਂ ਵਿਸ਼ਵਾਸ ਨਹੀਂ ਕਰ ਰਹੇ ਤੁਹਾਡੇ ਤੇ, ਤੇ ਉਹ ਵੀ ਤੁਸੀਂ ਕੰਮ ਨਹੀਂ ਕੋਈ ਕਰਾਇਆ। ਉਹ ਕਹਿੰਦੇ ਕੰਮ ਅਸੀਂ ਇਸ ਕਰਕੇ ਨਹੀਂ ਬਹੁਤਾ ਕਰਾ ਸਕੇ ਕਿਉਂਕਿ ਨਾ ਅਸੀਂ ਟੈਂਡਰ ਦਿੱਤੇ ਆ ਕਹਿੰਦੇ ਇਸ ਕੰਮ ਕਰਾਉਣ ਲਈ ਨਦੀ ਵਾਸਤੇ, ਨਾ ਠੇਕਾ ਦਿੱਤਾ। ਤੇ ਉਹ ਪੱਤਰਕਾਰ ਨੇ ਪੁੱਛਿਆ ਵੀ ਫੇਰ ਤੁਸੀਂ ਕੀਤਾ ਕਿਉਂ ਨਹੀਂ ਕੁਛ? ਕਹਿੰਦੇ ਅਸੀਂ ਤਾਂ ਲੋਕਾਂ ਦੇ ਸਰਕਾਰ ਦੇ ਪੈਸੇ ਬਚਾ ਰਹੇ ਹਾਂ ਅਸੀਂ। ਇਹ ਐਕਸੀਅਨ ਦਾ ਉਸ ਅਖਬਾਰ ਦੇ ਵਿੱਚ ਬਿਆਨ ਛਪਿਆ ਹੋਇਆ ਕਿ ਅਸੀਂ ਸਰਕਾਰ ਦੇ ਪੈਸੇ ਬਚਾ ਰਹੇ ਹਾਂ। ਮਤਲਬ ਇਹ ਆ ਕਿ ਇਸ ਏਰੀਏ 'ਚ ਜਿਹੜੀ ਦੋ ਲੱਖ ਦੀ ਤਿੰਨ ਲੱਖ ਦੀ ਆਬਾਦੀ ਹੈ ਉਹ ਡੁੱਬ ਕੇ ਮਰ ਜੇ, ਪਰ ਸਰਕਾਰ ਨੂੰ ਤੁਸੀਂ ਪੈਸੇ ਬਚਾ ਕੇ ਦੇਣੇ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ ਉਸ ਡਿਪਾਰਟਮੈਂਟ ਨੂੰ, ਮੰਤਰੀ ਸਾਹਿਬ ਨੂੰ ਐਕਸ਼ਨ ਲੈਣਾ ਚਾਹੀਦਾ ਜਿਨ੍ਹਾਂ ਨੇ ਫੰਡ ਨਹੀਂ ਰਿਲੀਜ਼ ਕੀਤਾ ਔਰ ਇਹੋ ਜਿਹੇ ਬਿਆਨ ਦੇ ਰਹੇ ਕਿ ਅਸੀਂ ਤੇ ਸਰਕਾਰ ਦੇ ਪੈਸੇ ਬਚਾ ਰਹੇ ਹਾਂ। ਸਰਕਾਰ ਪੈਸੇ ਬਚਾਉਣ ਵਾਸਤੇ ਹੁੰਦੀ ਹੈ ਕਿ ਲੋਕ ਬਚਾਉਣ ਵਾਸਤੇ ਹੁੰਦੀ ਹੈ? ਸੋ ਇਸ ਕਰਕੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈਗਾ। ਮੰਤਰੀ ਜੀ ਕਹਿੰਦੇ ਆ ਕਿ ਇਸ ਵਾਰੀ ਹੜ੍ਹ ਨਹੀਂ ਆਉਣ ਦਿਆਂਗੇ, ਪਰ ਜਿਸ ਹਿਸਾਬ ਦੇ ਅਸੀਂ ਆਲੇ ਦੁਆਲੇ ਵੇਖਦੇ ਪਏ ਹਾਂ ਸਥਿਤੀਆਂ, ਉਸ ਤੋਂ ਸਾਨੂੰ ਬਿਲਕੁਲ ਯਕੀਨ ਨਹੀਂ ਕਿ ਜੇ ਪਾਣੀ ਪੈਂਦਾ ਉਹਨਾਂ ਪਿਛਲੇ ਅਗਰ ਪਿਛਲੇ ਸਾਲ ਜਿੰਨਾ ਪਾਣੀ ਆਉਂਦਾ, ਇਹ ਗੱਲ ਪੱਕੀ ਹੈ ਕਿ ਜੇ ਪਿਛਲੇ ਸਾਲ ਜਿੰਨਾ ਨਦੀ 'ਚ ਪਾਣੀ ਆ ਗਿਆ ਤੇ ਇਸ ਏਰੀਏ ਨੂੰ ਅਰਬਨ ਸਟੇਟ, ਚੁਨਾਰ ਬਾਗ, ਗੋਪਾਲ ਕਲੋਨੀ, ਇਹਦੇ ਨਾਲ ਸ਼ਾਂਤੀ ਨਗਰ, ਦੀਪ ਨਗਰ, ਇਸ ਏਰੀਏ ਨੂੰ ਕੋਈ ਦੁਨੀਆ ਦੀ ਸ਼ਕਤੀ ਬਚਾ ਨਹੀਂ ਸਕਦੀ। ਹੜ੍ਹ ਆਊਗਾ ਹੀ ਆਊਗਾ, ਪਰ ਅਸੀਂ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਹੜ੍ਹ ਜਿਹੜਾ ਨਾ ਆਵੇ ਤੇ ਲੋਕੀ ਜਿਹੜੇ ਆ ਉਹ ਬਚ ਜਾਣ।
ਠੀਕ ਸਰ।